ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਰਾਮ ਸੇਵਕ ਰਜਿੰਦਰਾ ਹਸਪਤਾਲ ਪਟਿਆਲੇ, ਜਿਹੜਾ ਸਾਡੇ ਪੰਜਾਬ ਦੇ ਸਭ ਤੋਂ ਵੱਡੇ ਹਸਪਤਾਲਾਂ ਦਾ ਖਿਤਾਬ ਆ ਜਿਹਨੂੰ, ਉੱਥੇ ਪਿਆ ਤੇ ਇਹਦੇ ਕੀੜੇ ਪੈ ਗਏ ਬਾਪੂ ਹਸਪਤਾਲ ਦੇ ਵਿੱਚ ਪਏ ਦੇ। ਹਾਲਤ ਦੇਖੋ ਕੀ ਆ।
ਇਧਰ ਮਰੀਜ਼ ਨੇ ਵਿਚਾਰੇ, ਇਹਨਾਂ ਨੂੰ ਸਮੈਲ ਆਉਂਦੀ ਹੈ ਗੰਦੀ। ਇਹ ਵੀ ਵਿਚਾਰੇ ਬੜੇ ਤੰਗ ਨੇ, ਆ ਵੇਖੋ।
ਬਹੁਤ ਤੰਗ ਕਰਦਾ ਹੁਣ ਬੰਦ ਸਾਨੂੰ। ਰੋਟੀ ਵੀ ਨਹੀਂ ਖਾਧੀ ਜਾਂਦੀ, ਹੁਣ ਦੱਸ ਕਿੱਥੋਂ ਲੈ ਕੇ ਜਾਈਏ, ਇੰਨੇ ਇੰਨੇ ਔਖੇ ਨੇ।
ਤੇ ਪੂਰੀ ਵੀਡੀਓ ਜ਼ਰੂਰ ਦੇਖਿਓ, ਦੇਖਿਓ ਕੌਣ ਗੁਨੇਗਾਰ ਆ ਇਹਦਾ, ਕਿਉਂ ਇੱਕ ਆਮ ਇਨਸਾਨ ਦੀ ਇਸ ਤਰ੍ਹਾਂ ਦੁਰਦਸ਼ਾ ਹੋ ਰਹੀ ਆ ਸਾਡੇ ਸਰਕਾਰੀ ਹਸਪਤਾਲਾਂ 'ਚ। ਜਿਹੜੇ ਬੈੱਡ ਤੇ ਪਿਆ ਸੀ, ਉਹਦੇ ਤੇ ਬੈੱਡ ਸ਼ੀਟ ਵੀ ਹੈ ਨਹੀਂ, ਗੱਦਾ ਵੀ ਫਟਿਆ ਹੋਇਆ ਸੀ ਸਾਰਾ। ਜ਼ਿੰਦਗੀਆਂ ਇਦਾਂ ਦੀਆਂ ਖਤਮ ਕਰਨੀਆਂ, ਫੇਰ ਕੋਈ ਐਕਸ਼ਨ ਲੈਣਾ? ਕੌਣ ਲਵੇਗਾ ਐਕਸ਼ਨ ਇਹ? ਕਿਹੜੀਆਂ ਸਰਕਾਰਾਂ ਲੈਣਗੀਆਂ ਐਕਸ਼ਨ ਇਹ? ਨਾ ਕਿਸੇ ਐਮਪੀ ਨੇ ਜਾਣਾ ਸੀ ਉੱਥੇ, ਨਾ ਕਿਸੇ ਐਮਐਲਏ ਨੇ ਜਾਣਾ ਸੀ, ਨਾ ਕਿਸੇ ਮੰਤਰੀ ਨੇ ਜਾਣਾ ਸੀ ਉੱਥੇ। ਸਿਰਫ ਤੇ ਸਿਰਫ ਇਹ ਜੇ ਕਿਸੇ ਚੀਜ਼ ਦਾ ਇੰਤਜ਼ਾਰ ਕਰ ਰਿਹਾ ਸੀ ਤਾਂ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਸੀ। ਆ ਉਹਨਾਂ ਨੇ ਪਲਾਸਟਰ ਕਰਤਾ, ਪੈਰ ਤੋਂ ਕਰਤਾ, ਲੱਤ ਤੋਂ ਕਰਤਾ, ਇੱਥੋਂ ਵੱਢਿਆ ਹੋਇਆ ਵਾ। ਪਲਾਸਟਰ ਕਿਹਨੂੰ ਕੀਤਾ? ਪਲਾਸਟਰ ਕਿਉਂ ਕੀਤਾ? ਕਿਹੜੀ ਚੀਜ਼ ਨੂੰ ਜੋੜਨ ਵਾਸਤੇ ਪਲਾਸਟਰ ਕੀਤਾ ਗਿਆ?
ਭਾਈ, ਆਹ ਦੇਖੋ, ਆਹ ਮਰੀਜ਼ ਰਜਿੰਦਰਾ 'ਚ ਪਿਆ ਜੀ, ਵਾਰਡ ਨੰਬਰ ਅੱਠ 'ਚ। ਇੰਨੀ ਮਾੜੀ ਹਾਲਤ ਆ ਦੇਖੋ। नहीं, ये तेरा एक्सीडेंट हुआ है, क्या हुआ है? ਆਹ ਦੇਖੋ ਭਾਜੀ, ਗਿੱਟਾ ਗੁੱਟਾ ਸਭ ਇਹਦਾ, ਬੜੀ ਬੁਰੀ ਹਾਲਤ ਹੈ ਜੀ। ਆਹ ਦੇਖੋ ਜੀ, ਵਿੱਚੇ ਲੈਟਰਿਨ ਕਰੀ ਜਾਂਦਾ, ਉੱਥੇ ਹੀ ਬਾਥਰੂਮ ਕਰੀ ਜਾਂਦਾ। ਆਹ ਦੇਖੋ ਜੀ, ਆਹ ਦੇਖੋ ਭਾਜੀ, ਇਹਦੇ ਕੀ ਹਾਲ ਨੇ। ਕੋਲ ਵਾਲੇ ਮਰੀਜ਼ ਵੀ ਬੜੇ ਤੰਗ ਹੁੰਦੇ ਨੇ। ਆਹ ਦੇਖੋ, ਇਹ ਵਿੱਚ ਹੀ ਇਸੇ ਤਰ੍ਹਾਂ ਗੰਦਾ ਹੋਇਆ ਪਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਾਮ ਸੇਵਕ, ਰਾਮ ਸੇਵਕ।
अब उनको भाई ससुर थे।
ਲੈ ਫੜਾ ਬੇਟਾ। राम सेवक, इस इसके ऊपर लिखो अपना नाम पता बेटा।
और चरण में बुढ़ापा में ना आता है, हाथ कांपने लगता है।
नहीं, थोड़ा नाम लिख दो, नाम पता लिख दो अपना, गांव का नाम लिख दो, गांव।
बोल लीजिए और लिख दीजिए।
तुम्हारे माँ का नाम क्या है, माँ?
हम हम माँ का नाम नाम हम विकर्मा देवी।
हम्म।
विकर्मा देवी।
ਦੁਕਰਮਾ ਦੇਵੀ।
हाँ।
और भाई है कोई तुम्हारा?
हम हाँ, अब हम भाई था शत्रुघ्न ठाकुर।
हैं?
शत्रुघ्न ठाकुर।
ਰੋਹਨ ਠਾਕੁਰ।
सत, सतरोहन।
शत्रुघ्न ठाकुर।
ਸਤਰੋਹਨ ਠਾਕੁਰ।
और गांव का नाम क्या है?
सखौरा।
सखौआ।
हाँ।
और जिला कौन सा है?
जिला जिला पड़ता है मुजफ्फरपुर में। हाँ।
ये क्या हुआ था, चोट कैसे लगा तुम्हारे?
इनका हमको गिरा दिया थे पास उसमें छड़ छड़ चूना लगा दिया।
नशा करते को तुम नशा करते हो कोई?
नहीं, नकल ना।
ਤੁਸੀਂ ਜਿੱਦਾਂ ਸੁਣ ਰਹੇ ਹੋ ਗੱਲਾਂ, ਰਾਮ ਸੇਵਕ ਨੇ ਆਪਣਾ ਨਾਮ ਰਾਮ ਸੇਵਕ ਠਾਕੁਰ ਦੱਸਿਆ। ਠਾਕੁਰ ਆਪਣੇ ਆਪ 'ਚ ਇੱਕ ਅਹੁਦਾ ਵਾ, ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡੀ ਜਮਾਤ ਆ। ਨੰਦੂ ਪਾਂਡੇ ਆਪਣੇ ਬਾਪ ਦਾ ਨਾਮ ਦੱਸ ਰਿਹਾ ਵੀਰ, ਦੁਕਰਮਾ ਦੇਵੀ ਆਪਣੀ ਮਾਂ ਦਾ ਨਾਮ ਦੱਸ ਰਿਹਾ, ਭਰਾ ਦਾ ਨਾਮ ਦੱਸ ਰਿਹਾ ਸਤੋਰਨ ਠਾਕੁਰ, ਤੇ ਸਖੌਆ ਪਿੰਡ ਦੱਸਦਾ ਇਹ, ਮੁਜ਼ੱਫਰਪੁਰ ਜ਼ਿਲ੍ਹਾ ਦੱਸਦਾ, ਬਿਹਾਰ ਤੋਂ ਸਟੇਟ ਦੱਸਦਾ। ਹੁਣ ਤੁਸੀਂ ਦੇਖੋ ਇਸ ਪਰਦੇਸੀ ਦੀ ਹਾਲਤ ਕੀ ਹੈ। ਜਦੋਂ ਸਾਨੂੰ ਪਹਿਲੀ ਫੋਟੋ ਇਹਦੀ ਆਈ, ਵੀਡੀਓ ਆਈ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ, ਵੀ ਰਜਿੰਦਰਾ ਹਸਪੀਟਲ 'ਚ ਪਿਆ ਬੰਦਾ ਬਹੁਤ ਮਾੜੀ ਹਾਲਤ ਦੇ ਵਿੱਚ। ਭੁਪਿੰਦਰ ਵੀਰੇ ਉਹਨਾਂ ਦੇ ਲਗਾਤਾਰ ਫੋਨ ਆ ਰਹੇ ਸੀ ਵੀ ਬਾਈ ਮੈਂ ਹਸਪੀਟਲ ਜਾਣਾ ਜਦੋਂ, ਰਣਜੋਤ ਸਿੰਘ ਵੀਰਾ ਤੇ ਭੁਪਿੰਦਰ ਸਿੰਘ ਵੀਰਾ, ਇਹ ਦੋਨੋਂ ਵੀਰ ਪਟਿਆਲੇ ਤੋਂ ਆ ਸਾਡੇ ਮੈਂਬਰ, ਵੀ ਵੀਰੇ ਉਹਦੀ ਹਾਲਤ ਦਿਨ ਤੋਂ ਦਿਨ ਤੋਂ ਦਿਨ ਬਦਤਰ ਹੁੰਦੀ ਜਾਂਦੀ ਹੈ। ਤਾਂ ਫਿਰ ਅੱਜ ਵੀਰੇ ਉਹਨਾਂ ਨੂੰ ਅਸੀਂ ਕਿਹਾ, ਵੀਰੇ ਤੁਸੀਂ ਕੱਲ੍ਹ ਕਿਹਾ ਸੀ ਵੀ ਤੁਸੀਂ ਆਪ ਹੀ ਲੈ ਆਓ, ਵੀ ਸਾਤੋਂ ਵੀ ਨਹੀਂ ਪਟਿਆਲੇ ਆ ਹੋਣਾ, ਅਸੀਂ ਵੀ ਅੱਜ ਫਰੀਦਕੋਟ ਤੋਂ ਆਏ ਆ, ਇੱਕ ਭੈਣ ਸੰਗਲ ਨਾਲ ਬੰਨੀ ਹੋਈ ਸੀ ਉੱਥੇ ਵਿਚਾਰੀ, ਉਹਨੂੰ ਲੈ ਕੇ ਆਏ ਆ ਕਈ ਸਾਲਾਂ ਤੋਂ। ਤੇ ਹੁਣ ਵੀਰੇ ਹੁਣੀ ਪਟਿਆਲੇ ਤੋਂ ਲੈ ਕੇ ਪਹੁੰਚੇ ਰਾਮ ਸੇਵਕ ਨੂੰ ਇੱਥੇ। ਤੇ ਇਹ ਜ਼ਖਮ, ਇਹ ਹਾਲਤ ਇਹਦੀ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ। ਇਹ ਵੀਰ ਦੀ ਲੱਤ ਟੁੱਟੀ ਹੋਈ ਆ, ਆ ਸਾਰੀ ਲੱਤ ਟੁੱਟ ਕੇ ਹੱਡੀ ਬਾਹਰ ਆਈ ਹੋਈ ਆ। ਕਿੰਨੀ ਹੱਡੀ ਬਾਹਰ ਆ ਬਾਈ?
ਇਹ ਇੰਨੀ ਹੱਡੀ ਬਾਹਰ ਹੈ ਜੀ, ਇੰਨੀ।
ਆ ਸਾਰੀ ਹੱਡੀ ਬਾਹਰ ਨਿਕਲੀ ਹੋਈ ਆ,
ਐਡਾ ਪੀਸ ਹੱਡੀ ਦਾ ਬਾਹਰ ਆ, ਪੈਰ ਐਂ ਹੀ ਲਗਾ ਫਿਰਦਾ। ਦੇਖੋ ਜੀ, ਪਿਛਲੀ ਲੱਤ ਨਾਲ ਇਹਦਾ ਕੋਈ ਸੰਬੰਧ ਨਹੀਂ।
ਪੈਰ ਅੱਡ ਹੀ ਲਮਕਦਾ ਵਾ, ਬਸ ਉਹਨਾਂ ਨੇ ਪਲਾਸਟਰ ਕਰਤਾ।
ਦੇਖੋ, ਪੈਰ ਐਂ ਫਿਰਦਾ। ਆਹ ਅੱਡੀ ਇਹ ਸਾਰੀ ਆ ਵੱਢੀ ਹੋਈ ਹੈ, ਇੱਥੋਂ ਅੱਡੀ ਦੀ ਅੱਡੀ ਬਾਹਰ ਨਿਕਲੀ ਹੋਈ ਹੈ
ਦੇਖੋ ਹੱਡੀ ਆਹ ਪੈਰ ਦੀ ਅੱਡੀ ਦੀ ਸਾਰੀ ਬਾਹਰ ਨਜ਼ਰ ਆ ਰਹੀ ਆ। ਆ ਉਹਨਾਂ ਨੇ ਪਲਾਸਟਰ ਕਰਤਾ, ਪੈਰ ਤੋਂ ਕਰਤਾ, ਲੱਤ ਤੋਂ ਕਰਤਾ, ਇੱਥੋਂ ਵੱਢਿਆ ਹੋਇਆ ਵਾ
ਜਿੱਥੇ ਜ਼ਖਮ ਹੈ।
ਜਿੱਥੇ ਜ਼ਖਮ ਆ, ਹੱਡੀ ਇੰਨੀ ਬਾਹਰ ਆ। ਪਲਾਸਟਰ ਕਿਹਨੂੰ ਕੀਤਾ, ਪਲਾਸਟਰ ਕਿਉਂ ਕੀਤਾ, ਕਿਹੜੀ ਚੀਜ਼ ਨੂੰ ਜੋੜਨ ਵਾਸਤੇ ਪਲਾਸਟਰ ਕੀਤਾ ਗਿਆ? ਜਿੱਥੇ ਪਲਾਸਟਰ ਆ ਉੱਥੋਂ ਤਾਂ ਵੱਢਿਆ ਹੋਇਆ ਪਲਾਸਟਰ, ਕਿਉਂਕਿ ਹੱਡੀਆਂ ਬਾਹਰ ਨਿਕਲੀਆਂ ਹੋਈਆਂ। ਇੱਥੇ ਆਪਰੇਟ ਹੋ ਕੇ ਰੋਡ ਪੈਣੀ ਸੀ,
ਆਹ ਦੇਖੋ ਭਾਈ, ਇੰਨੀ ਹੱਡੀ ਬਾਹਰ ਹੈ।
ਆਪਰੇਟ ਹੋ ਕੇ ਹਾਂ ਰੋਡ ਪੈਣੀ ਸੀ। ਅਸੀਂ ਤੁਹਾਨੂੰ ਇਹ ਵੀਡੀਓ ਦੇਖ ਰਹੇ ਹੋ ਤੁਸੀਂ, ਅਸੀਂ ਬਲਰ ਕੀਤੀਆਂ ਪਰ ਦਿਖਾਈਆਂ ਵਿੱਚ। ਆਹ ਹਾਲਤ ਸੀ ਬਾਈ।
ਤੇ ਇਹ ਪਰਦੇਸੀ ਜਿਹੜੇ ਬੈੱਡ ਤੇ ਪਿਆ ਸੀ, ਉਹਦੇ ਤੇ ਬੈੱਡ ਸ਼ੀਟ ਵੀ ਹੈ ਨਹੀਂ, ਗੱਦਾ ਵੀ ਫਟਿਆ ਹੋਇਆ ਸੀ ਸਾਰਾ। ਇਹਦਾ ਖੂਨ, ਇਹਦਾ ਗੰਦ ਮੰਦ ਉਹ ਵਿੱਚ ਜਾਈ ਜਾਂਦਾ ਸੀ ਉਹਦੇ। ਤੇ ਇਹਨੂੰ ਕੋਈ ਉੱਥੇ ਪਏ ਨੂੰ ਚਾਹ ਦੇ ਗਿਆ, ਕੋਈ ਮਾੜਾ ਮੋਟਾ ਕਿਸੇ ਨੇ ਬ੍ਰੈਡ ਦੇਤਾ, ਖਾ ਰਿਹਾ ਸੀ। ਤੇ ਉੱਥੇ ਇੰਤਜ਼ਾਰ ਕਿਹਦਾ ਕਰ ਰਿਹਾ ਸੀ? ਇੰਤਜ਼ਾਰ ਕਰ ਰਿਹਾ ਸੀ ਆਪਣੀ ਮੌਤ ਦਾ। ਨਾ ਕਿਸੇ ਐਮਪੀ ਨੇ ਜਾਣਾ ਸੀ ਉੱਥੇ, ਨਾ ਕਿਸੇ ਐਮਐਲਏ ਨੇ ਜਾਣਾ ਸੀ, ਨਾ ਕਿਸੇ ਮੰਤਰੀ ਨੇ ਜਾਣਾ ਸੀ, ਨਾ ਕਿਸੇ ਉਸ ਪਾਰਟੀ ਨੇ, ਨਾ ਕਿਸੇ ਉਸ ਨੇ, ਨਾ ਕਿਸੇ ਉਸ ਨੇ। ਉੱਥੇ ਸਿਰਫ ਤੇ ਸਿਰਫ ਜੇ ਕਿਸੇ ਚੀਜ਼ ਦਾ ਇੰਤਜ਼ਾਰ ਕਰ ਰਿਹਾ ਸੀ ਤਾਂ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਸੀ। ਤੇ ਜਿਹੜੀ ਅਟੱਲ ਸਚਾਈ ਹੈ, ਜਿਹੜੀ ਹਰੇਕ ਨੂੰ ਆਉਣੀ ਹੈ, ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਕੌਣ ਮਾਰ ਦੂ ਕਿਸੇ ਨੂੰ ਭਾਈ? ਜਿੰਨੇ ਸਵਾਸ ਲਿਖੇ ਆ, ਜਿੱਥੇ ਦਾਣਾ ਪਾਣੀ ਲਿਖਿਆ ਚੁਗਣਾ। ਅੱਜ ਭੁਪਿੰਦਰ ਹੁਣੀ, ਰਣਜੋਤ ਵੀਰੇ ਹੁਣੀ ਲੈ ਕੇ ਸੁਪਨਿਆਂ ਦੇ ਘਰ ਪਹੁੰਚੇ ਆ। ਹੁਣ ਇਹਦਾ ਘਰ ਲੱਭਣ ਲਈ ਇਹ ਐਡਰੈਸ ਜਿਹੜਾ ਸੀ ਬੋਲਿਆ, ਇਹਦਾ ਨਾਮ ਰਾਮ ਸੇਵਕ ਠਾਕੁਰ ਆ, ਪਿਤਾ ਦਾ ਨਾਂ ਨੰਦੂ ਪਾਂਡੇ ਠਾਕੁਰ ਆ, ਮਾਂ ਦਾ ਨਾਂ ਦੁਰਕਰਮਾ ਦੁਕਰਮਾ ਦੇਵੀ ਠਾਕੁਰ ਆ, ਭਾਈ ਦਾ ਨਾਂ ਸਤੋਰਨਾ ਠਾਕੁਰ ਆ, ਪਿੰਡ ਦਾ ਸਖਊਆ, ਜ਼ਿਲ੍ਹਾ ਮੁਜ਼ੱਫਰਪੁਰ, ਬਿਹਾਰ। ਜੇ ਕੋਈ ਉਸ ਇਲਾਕੇ ਦਾ ਵੀਰ ਕੋਈ ਸਾਡੀ ਵੀਡੀਓ ਦੇਖਦਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ। ਜੇ ਇਸ ਰੱਬ ਦੇ ਬੰਦੇ ਨੂੰ ਕੋਈ ਜਾਣਦਾ ਪਹਿਚਾਣਦਾ ਤਾਂ ਜ਼ਰੂਰ ਸਾਡੇ ਨਾਲ ਸੰਪਰਕ। ਅਸੀਂ ਵੀ ਉਸੇ ਰੱਬ ਦੀ ਬਣਾਈ ਮੂਰਤ ਆ ਜਿਹਦਾ ਇਹ ਆ। ਜਿਹੜਾ ਖੂਨ ਸਾਡੀਆਂ ਰਗਾਂ 'ਚ ਵਗਦਾ, ਉਸੇ ਖੂਨ ਤੇ ਮਾਸ ਦੇ ਹੱਡੀਆਂ ਦਾ ਲੋਥੜਾ ਹੀ ਇਹ ਹੈ। ਪਰ ਅੱਜ ਇਨਸਾਨ ਖੁਦਗਰਜ ਹੁੰਦਾ ਜਾ ਰਿਹਾ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ ਭਰਾਵਾ। ਪਰ ਧੰਨਵਾਦ ਆ ਕੁਝ ਭੁਪਿੰਦਰ ਵੀਰ ਵਰਗੇ ਕੁਝ ਲੋਕ, ਰਣਜੋਤ ਸਿੰਘ ਵਰਗੇ ਕੁਝ ਲੋਕ, ਜਿਹੜੇ ਆਪਣਾ ਫਰਜ਼ ਪਛਾਣਦੇ ਨੇ, ਜਿਹੜੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਾ ਜਾਣਦੇ ਨੇ। ਇਹ ਆਪਣਾ ਫਰਜ਼ ਨਿਭਾਉਂਦੇ ਹੋਏ ਸੌ ਡੇਢ ਸੌ ਕਿਲੋਮੀਟਰ ਦੂਰ ਸੁਪਨਿਆਂ ਦੇ ਘਰ ਪਹੁੰਚੇ ਆ। ਬਾਈ, ਉੱਥੇ ਇਹਨੂੰ ਰੋਟੀ ਪਾਣੀ ਕਿੱਥੋਂ ਮਿਲਦਾ ਸੀ ਤੁਹਾਨੂੰ?
ਬਸ ਉਹੀ ਭਾਈ ਵਾਰਡ ਵਾਲੇ ਕੋਈ ਕੋਲੋਂ ਖਵਾ ਖੂ ਦਿੰਦਾ ਸੀ ਮਾੜਾ ਮੋਟਾ ਬਸ, ਜਾਂ ਕਿਤੇ ਮੈਂ ਜਾਂਦਾ ਸੀ ਮਾੜੀ ਮੋਟੀ ਦੇ ਆਉਂਦਾ ਸੀ ਬਾਹਰੋਂ ਲੈ ਕੇ ਜੀ।
ਕੋਈ ਖਵਾ ਦਿੰਦਾ ਸੀ, ਖਾ ਲੈਂਦਾ ਸੀ, ਉਵੇਂ ਹੀ ਪਿਆ ਸੀ, ਬੈੱਡ ਸ਼ੀਟ ਵੀ ਨਹੀਂ ਸੀ ਥੱਲੇ, ਲੈਟਰਿਨ ਬਾਥਰੂਮ ਫਿਰ ਕਿਵੇਂ ਹੋ ਰਹੀ?
ਉਵੇਂ ਹੀ ਉਸੇ ਹਾਲਾਤ। ਨਾ ਹੀ ਨਾ। ਲੈਟਰਿੰਗ ਬਾਥਰੂਮ ਆ ਡੈਪਰ ਆਈ, ਕੋਈ ਕੰਬਲ ਜਾਂ ਇੱਕ ਗੰਦਾ ਆ, ਉਹ ਉੱਤੇ ਹੀ ਪਿਆ ਜੀ, ਉਹ ਉੱਤੇ ਕਰ ਛੱਡਦਾ ਸੀ।
ਉਵੇਂ ਪਿਆ,
ਪਹਿਲਾਂ ਮੈਨੂੰ ਇੱਕ ਵਾਰੀ ਕੱਪੜੇ ਪਾ ਗਿਆ, ਫਿਰ ਕੱਪੜੇ ਰੱਖਦਾ ਨਹੀਂ, ਮੈਂਟਲੀ ਹੋਣ ਕਰਕੇ ਪਾੜ ਦਿੰਦਾ ਸੀ।
ਲਾਲ ਹੁੰਦਾ ਕੱਪੜੇ।
ਫਿਰ ਡੈਪਰ ਵਾਲੇ ਦਾ ਪ੍ਰਬੰਧ ਕੀਤਾ, ਉਹ ਵੀ ਨਹੀਂ ਸੈੱਟ ਬੈਠਾ।
ਆਹ ਦੇਖੋ, ਇਹਦੀ ਆਹ ਹੱਡੀ ਵੀ ਟੁੱਟੀ ਹੋਈ ਆ। ਹੰਸ ਆ ਜਿਹੜਾ ਆਪਣਾ ਗਲੇ ਦੀ ਹੱਡੀ ਹੁੰਦੀ, ਦੇਖੋ ਕਿੱਥੇ ਬਾਹਰ ਆਈ ਫਿਰਦੀ ਆ ਇਹਦੀ। ਇਹ ਵੀ ਆ ਤਿੱਖੀ ਤਿੱਖੀ ਹੈ ਮੂਹਰੇ ਹੁੰਦੀ, ਉਂਗਲ ਨੂੰ ਚੁੱਭਦੀ ਆ। ਇਹ ਵੀ ਟੁੱਟ ਕੇ ਬਾਹਰ ਆਈ ਹੋਈ ਹੈ।
ਹਜੇ ਡਾਇਗਨੋਜ਼ ਹੋਣਗੀਆਂ ਕਿੰਨੀਆਂ ਕੁ ਸੱਟਾਂ ਕਿੰਨੀਆਂ, ਕਿੱਥੇ ਕਿੱਥੇ, ਕਿਵੇਂ ਕਿਵੇਂ ਆ। ਸਭ ਤੋਂ ਵੱਡੀ ਸੱਟ ਤਾਂ ਸਾਡੇ ਹਿਰਦਿਆਂ ਤੇ ਆ, ਜਿਹੜੀ ਇਨਸਾਨ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਵੱਜਦੀ ਆ। ਕਿੰਨੀਆਂ ਕੁ ਹੋਰ ਜ਼ਿੰਦਗੀਆਂ ਇਦਾਂ ਦੀਆਂ ਖਤਮ ਕਰਨੀਆਂ, ਫੇਰ ਕੋਈ ਐਕਸ਼ਨ ਲੈਣਾ? ਕੌਣ ਲਵੇਗਾ ਐਕਸ਼ਨ ਇਹ? ਕਿਹੜੀਆਂ ਸਰਕਾਰਾਂ ਲੈਣਗੀਆਂ ਐਕਸ਼ਨ ਇਹ? ਕਿਹੜੇ ਇਸ ਤਰ੍ਹਾਂ ਦੇ ਉਹ ਚਾਰ ਲੱਤਾਂ ਵਾਲੇ ਤੇ ਬਾਰਾਂ ਹੱਥਾਂ ਵਾਲੇ ਮੰਤਰੀ ਬਣਨਗੇ ਕਿਸੇ ਦਿਨ, ਉਹ ਕੋਈ ਇਦਾਂ ਦਾ ਕਾਰਜ ਕਰਨਗੇ ਜਿਨ੍ਹਾਂ ਦੇ ਹੱਥਾਂ 'ਚ ਬਾਰਾਂ ਹਰੇ ਪੈਨ ਹੋਣਗੇ, ਖਨੀ ਕਿਹੜਾ ਹਰਾ ਪੈਨ ਚੱਲੂਗਾ ਉਹ, ਜਦੋਂ ਇਹਨਾਂ ਲੋਕਾਂ ਦੀ ਵੀ ਪੁੱਛ ਪ੍ਰਤੀਤ ਹੋਊਗੀ। ਤੇ ਜੇ ਲੋਕ ਜ਼ਿੰਮੇਵਾਰੀ ਨਿਭਾਉਂਦੇ ਹੋਣ ਤੇ ਇਹ ਲੋਕ ਇਦਾਂ ਕੀੜਿਆਂ ਤੋਂ ਖਾਦੇ ਨਾ ਜਾਣ, ਇਦਾਂ ਤੜਫਣ ਨਾ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਮੱਤ ਬੁੱਧੀ ਬਖਸ਼ਣ ਸਾਡੇ ਇਹਨਾਂ ਲੀਡਰਾਂ ਨੂੰ, ਇਹ ਆਪਣੀਆਂ ਡਿਊਟੀਆਂ ਨਿਭਾਉਣ ਸਿੱਖਣ ਤੇ ਇਹਨਾਂ ਲੋਕਾਂ ਦੀ ਥੋੜੀ ਦਿਸ਼ਾ ਤੇ ਦਸ਼ਾ ਬਦਲੇ। ਬਹੁਤ ਧੰਨਵਾਦ ਬਾਈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ।